ਜੈ ਮਾਤਾ ਦੀ ਜੀ। ਮੇਰੇ ਵੱਲੋਂ ਸਾਰੇ ਨਗਰ ਨੂੰ, ਮੈਂ ਤੁਹਾਡਾ ਸੁਖਪਾਲ ਸੁੱਖਾ, ਗੰਨੇ ਪਿੰਡ ਦਾ ਸਰਪੰਚ, ਔਰ ਮੇਰੇ ਵੱਲੋਂ ਸਾਰੇ ਨਗਰ ਨੂੰ ਬਹੁਤ ਬਹੁਤ ਜਾਗਰਣ ਦੀਆਂ ਵਧਾਈਆਂ। ਔਰ ਸਾਰੇ ਨਗਰ ਨੂੰ ਬੇਨਤੀ ਆ ਕਿ ਤੇਈ ਤਰੀਕ ਨੂੰ ਸਾਡੇ ਜਾਗਰਣ ਆ, ਸਾਰੇ ਹੁੰਮ ਹੁਮਾ ਕੇ ਆਓ ਔਰ ਸਾਰੇ ਜਾਗਰਣ ਦੀ ਸ਼ੋਭਾ ਵਧਾਓ। Thank you very much.
ਸਾਰਿਆਂ ਨੂੰ ਜੈ ਮਾਤਾ ਦੀ। ਜੈ ਮਾਂ ਦੁਰਗਾ ਜਾਗਰਣ ਰਜਿਸਟਰਡ ਗੰਨਾ ਪਿੰਡ ਵੱਲੋਂ ਗਿਆਰ੍ਹਵਾਂ ਵਿਸ਼ਾਲ ਮਾਂ ਭਗਵਤੀ ਜਾਗਰਣ, ਜੋ ਕਿ ਤੇਈ ਸਤੰਬਰ ਦਿਨ ਮੰਗਲਵਾਰ ਨੂੰ ਕਰਵਾਇਆ ਜਾ ਰਿਹਾ। ਆਓ ਆਪਾਂ ਸਾਰੇ ਰਲ ਕੇ ਇਸ ਜੋ ਜਾਗਰਣ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਈਏ ਤੇ ਆਪਣੀ ਹਾਜ਼ਰੀ ਲਵਾਈਏ। ਅਤੇ ਨਾਲ ਹੀ ਮੈਂ ਤਿੰਨਾਂ ਪੰਚਾਇਤਾਂ ਦਾ ਅਤੇ ਐਨ ਆਰ I ਵੀਰਾਂ ਦਾ ਅਤੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਜੋ ਇਸ ਜਾਗਰਣ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ। ਅਤੇ ਬਾਈ ਤਰੀਕ ਦਿਨ ਸੋਮਵਾਰ ਨੂੰ ਮਾਤਾ ਰਾਣੀ ਦਾ ਪ੍ਰਕਾਸ਼ ਜੋ ਆਪਣੇ ਨਗਰ ਵਿੱਚ ਆ ਰਿਹਾ ਤੇ ਉਸ ਵਿੱਚ ਪੈਰਾਸ਼ੂਟ ਰਾਹੀਂ ਫੁੱਲਾਂ ਦੀ ਵਰਖਾ ਕੀਤੀ ਜਾਵੇਗੀ। ਆਓ ਆਪਾਂ ਪਰਿਕਰਮਾ ਵਿੱਚ ਵੀ ਹਾਜ਼ਰੀ ਲਵਾ ਕੇ ਆਪਣਾ ਯੋਗਦਾਨ ਪਾਈਏ। ਜੈ ਮਾਤਾ ਦੀ।
ਸਾਰਿਆਂ ਨੂੰ ਜੈ ਮਾਤਾ ਦੀ। ਮੈਂ ਸਤਿੰਦਰ ਸਿੰਘ ਰੂਬੀ ਆਪਣੇ ਵੱਲੋਂ ਔਰ ਆਪਣੇ ਕਲੱਬ ਦੀ ਟੀਮ ਵੱਲੋਂ ਇਸ ਨਗਰ ਨੂੰ ਇਸ ਜਾਗਰਣ ਦੀ ਲੱਖ ਲੱਖ ਵਧਾਈ ਦਿੰਦਾ। ਜੈ ਮਾਤਾ ਦੀ।
ਜੈ ਮਾਤਾ ਦੀ ਸਾਰਿਆਂ ਨੂੰ। ਗੰਨਾ ਪਿੰਡ ਗਿਆਰ੍ਹਵੇਂ ਵਿਸ਼ਾਲ ਜਾਗਰਣ ਦੀਆਂ ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ। ਸੋ ਆਓ ਤੇਈ ਸਤੰਬਰ ਨੂੰ ਮਾਤਾ ਰਾਣੀ ਦੇ ਜਾਗਰਣ 'ਚ ਹਾਜ਼ਰੀ ਲਵਾਈਏ ਤੇ ਮਾਤਾ ਰਾਣੀ ਦਰਬਾਰ ਤੋਂ ਖੁਸ਼ੀਆਂ ਪ੍ਰਾਪਤ ਕਰੀਏ। ਜੈ ਮਾਤਾ ਦੀ।
ਜੈ ਮਾਤਾ ਦੀ। ਸਾਰੇ ਇਲਾਕਾ ਨਿਵਾਸੀਆਂ ਨੂੰ, ਸਮੂਹ ਸੰਗਤ ਨੂੰ, ਆਪ ਨੂੰ ਗਿਆਰ੍ਹਵੇਂ ਜਾਗਰਣ ਦੀ ਲੱਖ ਲੱਖ ਵਧਾਈ ਹੋਵੇ। ਜੈ ਮਾਤਾ ਦੀ।
ਜੈ ਮਾਤਾ ਦੀ। ਗਿਆਰ੍ਹਵੇਂ ਜਾਗਰਣ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਜੈ ਮਾਤਾ ਦੀ।
ਗੰਨਾ ਪਿੰਡ ਜਾਗਰਣ ਦੀਆਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ। ਜੈ ਮਾਤਾ ਦੀ।
ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ doctor Srishti Arora, Universe Scan and Diagnostic Centre ਵੱਲੋਂ ਗੰਨੇ ਪਿੰਡ ਦੇ ਗਿਆਰ੍ਹਵੇਂ ਜਾਗਰਣ ਦੀ ਲੱਖ ਲੱਖ ਵਧਾਈਆਂ। ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ।
ਮੈਂ doctor Satish Arora, Arora Nursing Home proprietor. I am surgical specialist, M B B S M S, ਤੇ ਮੈਂ ਸਾਰੇ ਆਪਣੇ ਇਲਾਕਾ ਵਾਸੀਆਂ ਨੂੰ ਗਿਆਰ੍ਹਵੇਂ ਜਾਗਰਣ ਦੀਆਂ ਜੋ ਗੰਨਾ ਪਿੰਡ ਵਿੱਚ ਹੋ ਰਿਹਾ ਹੈ ਵਧਾਈਆਂ ਦਿੰਦਾ ਹੈ। ਸ਼ੁਭ ਕਾਮਨਾਵਾਂ ਮੇਰੀਆਂ। ਜੈ ਮਾਤਾ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਭਾਰਦਵਾਜ, ਭਾਰਦਵਾਜ ਹਸਪੀਟਲ, ਲੱਕੜ ਮੰਡੀ ਫਿਲੌਰ ਤੋਂ। ਗਿਆਰ੍ਹਵਾਂ ਮਹਾਮਾਈ ਦਾ ਜਿਹੜਾ ਜਾਗਰਣ ਤੇਈ ਸਤੰਬਰ ਗੰਨੇ ਪਿੰਡ ਵਿਖੇ ਹੋ ਰਿਹਾ, ਸਾਰਿਆਂ ਨੂੰ ਬਹੁਤ ਬਹੁਤ ਉਹਦੀਆਂ ਮੁਬਾਰਕਾਂ ਤੇ ਮੇਰੀ ਸਾਰੇ ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਹੈ ਕਿ ਵੱਧ ਚੜ੍ਹ ਕੇ ਉਹ 'ਚ ਹਿੱਸਾ ਲਓ ਤੇ ਮਹਾਮਾਈ ਦਾ ਗੁਣਗਾਨ ਕਰੋ। Thank you.
ਸਾਰਿਆਂ ਨੂੰ ਜੈ ਮਾਤਾ ਦੀ। ਮੈਂ ਮਮਤਾ ਬਖਸ਼ੀ, Director of S K S Group of School and Director of Cambridge Overseas International School, Phillaur. ਮੈਂ ਜਾਗਰਣ ਜੋ ਕਿ ਗੰਨਾ ਪਿੰਡ ਦੇ ਵਿੱਚ ਗਿਆਰ੍ਹਵਾਂ ਭਗਵਤੀ ਜਾਗਰਣ ਹੋ ਰਿਹਾ ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਦੇ ਨਾਲ, ਮੈਂ ਸਾਰੀ ਜਾਗਰਣ ਕਮੇਟੀ ਨੂੰ ਤਹਿ ਦਿਲੋਂ ਵਧਾਈ ਦਿੰਦੀ ਹਾਂ ਕਿ ਇਸ ਜਾਗਰਣ ਦੇ ਵਿੱਚ ਸਾਰਿਆਂ ਨੇ ਸ਼ਾਮਿਲ ਹੋ ਕੇ ਆਪਾਂ ਇਸ ਜਾਗਰਣ ਦੀ ਰੌਣਕ ਨੂੰ ਵਧਾਉਣਾ। ਜੈ ਮਾਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਲਪ੍ਰੀਤ ਸਿੰਘ, Director I T Education and Immigration Private Limited। ਮੈਂ ਸਮੂਹ ਸੰਗਤ ਗੰਨਾ ਪਿੰਡ ਤੇ ਫਿਲੌਰ ਅ, ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਜੀ, ਗਿਆਰ੍ਹਵਾਂ ਵਿਸ਼ਾਲ ਜਾਗਰਣ ਜਿਹੜਾ ਹੋ ਰਿਹਾ ਹੈ ਤੇਈ ਸਤੰਬਰ ਨੂੰ, ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗੇ ਕਿ ਸਾਰੇ ਮੱਥਾ ਟੇਕਣ ਲਈ ਪਹੁੰਚੋ। ਸੰਗਤਾਂ ਨੂੰ ਬੇਨਤੀ ਹੈ ਤੇ ਸਾਡੇ ਸਾ- ਸਾਰੇ ਸਟਾਫ ਵੱਲੋਂ, ਸਾਡੇ ਸਾਰੇ ਆਫਿਸ ਵੱਲੋਂ ਸਾਰੇ ਜਾਗਰਣ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ।
ਜੈ ਮਾਤਾ ਦੀ ਦੋਸਤੋ, ਮੇਰੇ ਵੱਲੋਂ ਤੇ ਸਮੁੱਚੀ ਐਸਕੇ ਵਾਚ ਦੀ ਟੀਮ ਵੱਲੋਂ ਸਾਰੀ ਗੰਨੇ ਪਿੰਡ ਦੀ ਸੰਗਤ ਨੂੰ ਗਿਆਰ੍ਹਵੇਂ ਮਾਂ ਭਗਵਤੀ ਦੇ ਜਾਗਰਣ ਦੀਆਂ ਲੱਖ ਲੱਖ ਸ਼ੁਭਕਾਮਨਾਵਾਂ। ਆਓ ਤੇਈ ਸਤੰਬਰ ਨੂੰ ਸਾਰੇ ਜੁੜੀਏ ਤੇ ਮਾਂ ਭਗਵਤੀ ਦਾ ਗੁਣਗਾਨ ਕਰੀਏ ਜੀ। ਜੈ ਮਾਤਾ ਦੀ ਜੀ।
ਬਾਬਾ ਸਵੀਟ ਵੱਲੋਂ ਗੰਨੇ ਪਿੰਡ ਗਿਆਰ੍ਹਵੇਂ ਜਾਗਰਣ ਦੀਆਂ ਲੱਖ ਲੱਖ ਵਧਾਈਆਂ।
ਜੈ ਮਾਤਾ ਦੀ। ਤ੍ਰਿਖਾ ਆਰਟ ਐਂਡ ਸਾਈਨੇਜ ਫਿਲੌਰ ਵੱਲੋਂ ਆਪ ਸਭ ਨੂੰ ਗੰਨਾ ਪਿੰਡ ਜਾਗਰਣ ਦੀਆਂ ਬਹੁਤ-ਬਹੁਤ ਮੁਬਾਰਕਾਂ। ਜੈ ਮਾਤਾ ਦੀ।
ਮਨਜੀਤ ਬੇਕਰੀ ਫਿਲੌਰ ਔਰ ਸਿੱਕੋ ਪੈਲੇਸ ਸਪਰਾ ਔਰ ਜੋ ਗੰਨੇ ਪਿੰਡ ਦੇ ਵਿੱਚ ਗਿਆਰ੍ਹਵਾਂ ਜਾਗਰਣ ਹੋ ਰਿਹਾ, ਜੋ ਕਿ ਪੰਜਾਬ ਦਾ ਮੰਨਿਆ ਜਿੰਨਾ ਜਾਗਰਣ ਹੁੰਦਾ, ਜਿਹਦੇ ਵਿੱਚ ਕਾਫੀ ਅੱਛੇ ਸਿੰਗਰ ਆ ਰਹੇ ਆ, ਜਿਹਦੇ ਵਿੱਚ ਕਾਂਸ਼ੀ ਜੀ ਆਪਣੀ ਹਾਜ਼ਰੀ ਲਾਉਣਗੇ। ਸੋ ਸਾਰੀ ਸੰਗਤਾਂ ਨੂੰ ਇਸ ਜਾਗਰਣ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਜਿੰਨੀ ਵੀ ਇਸ ਜਾਗਰਣ ਦੀ ਟੀਮ ਹੈਗੀ ਆ, ਉਹਨਾਂ ਨੂੰ ਇੱਕ ਵਾਰੀ ਬਹੁਤ ਅਸੀਂ ਮੁਬਾਰਕਾਂ ਦਿੰਦੇ ਹਾਂ, ਜੋ ਹਰ ਸਾਲ ਬਹੁਤ ਹੀ ਵਧੀਆ ਜਾਗਰਣ ਕਰਾਉਂਦੇ ਆ। ਤੋਂ ਮਨਜੀਤ ਬੇਕਰੀ ਔਰ ਸੀਕੋ ਪੈਲੇਸ ਸਪਰੇ ਵੱਲੋਂ ਜਾਗਰਣ ਦੀਆਂ ਬਹੁਤ ਬਹੁਤ ਮੁਬਾਰਕਾਂ।